ਮੇਰੇ ਭਰਾ ਨੇ ਇਹ ਇਹਨਾਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਜਿੱਥੇ ਜਿਉਂ ਆਇਆ ਅਕਾਲ ਚੰਗਵਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀ ਜ਼ਰੂਰ ਫੜਿਓ 4 ਸਾਲ ਹੋ ਗਏ ਸਾਨੂੰ ਕੰਬੂ ਲਾ ਕੇ ਬਿੜਿਆ ਲੋ ਤੇ ਸਾਡੇ ਬਜ਼ੁਰਗ ਅਮਰਪਾਲ ਸਿੰਘ ਧੀਰਕੋਟ ਤੋਂ ਭਾਈ ਸ਼ਬਦ ਸਿੰਘ ਤਾਬੇ ਆ ਬੈਠੇ ਆ ਫਰੋਜਪੁਰ ਤੋਂ ਇਹ ਜੱਥੇ ਲੈ ਲੈ ਕੇ ਉੱਥੇ ਜਾਂਦੇ ਆ ਇੰਨੀ ਠੰਡ ਚ ਕਰੋਨੇ ਚ ਵੀ ਅਸੀਂ ਬਿੱਚੇ ਰਹੇ ਤੇ ਜੇ ਸਾਨੂੰ ਸਰਕਾਰ ਲਈ ਨਹੀਂ ਪੁੱਛਣਾ ਤੇ ਫਿਰ ਪੁੱਛੂ ਕੌਣ ਹਰ ਜੀ ਬੜਦਾ ਹੈ ਤੁਹਾਡਾ ਇਹ ਵੀ ਬੇਨਤੀ ਕਰਦਾ ਹੈ ਉਹ ਕਾਦਨਾ ਹੈ ਭਾਈ ਕੌਕੇ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਉਹਨਾਂ ਦੋਸ਼ੀਆਂ ਦੀ ਜਾਂਚ ਕਰਵਾ ਕੇ ਤੰਗ ਦਿਓ ਫੜ ਕੇ ਤੁਹਾਨੂੰ ਪੰਜਾਬ ਯਾਦ ਕਰ 10 ਸਾਲ ਹੋ ਗਏ ਮੈਂ ਤੇ ਕੀ ਇਤਰ ਕਰਨ ਤੋਂ ਨਾ ਕੀਤੀ ਸੀ ਮੈਂ ਨਹੀਂ ਕਰਦਾ ਕੱਲ ਦਿਦੋ ਜਿੱਤ ਕੇ ਚੱਲੇ ਅੱਜ ਪੰਚ ਕਹਿ ਰਿਹਾ ਤੁਸੀਂ ਸਹੀ ਕੀਤਾ ਸੀ ਹਾ ਦਾ ਨਾਰਾ ਮਾਰਿਆ ਸ਼ੇਰ ਮੁਹੰਮਦ ਖਾਂ ਮੁਸਲਮਾਨ ਹੈ ਉਹ ਕਹਿ ਰਿਹਾ ਕਿ ਇਹ ਬਦਲਾ ਲੈਣਾ ਤੇ ਗੁਰਗੋਗਰ ਸਿੰਘ ਸਾਹਿਬ ਤੋਂ ਲਵਾਵਾਂਗਾ ਸਹਿਜਾਦਿਆ ਕੋ ਕਿਉਂ ਅੱਜ ਸ਼ੇਰ ਮੁਹੰਮਦ ਖਾਂ ਮਲੇਰ ਗੋਟੇ ਚ ਕੋਈ ਮੁਸਲਮਾਨ ਮਰਦਾ ਹੈ ਚੜਾਈ ਕਰ ਜਾਂਦਾ ਹੈ ਤੇ ਸਿੱਖ ਮੁਸਲਮਾਨਾਂ ਨਾਲ

ਮੂੰਹ ਤੇ ਕੁਛ ਕਹਿਣ ਵਾਲੇ ਪਿੱਛੇ ਨਾਲ ਖੜਨ ਵਾਲੇ ਇਹ ਨਹੀਂ ਮੂੰਹ ਤੇ ਖੁਸ਼ਾਬਦ ਕਰਜੋ ਤੇ ਪਿੱਠ ਪਿਛੇ ਬੁਰਾਈ ਕਰਦੇ ਹੋ ਉਹ ਕੰਮ ਸਾਡੇ ਕੋਲ ਨਹੀਂ ਧੀਰੇ ਜਿਕੇ ਦੇ ਸਾਨੂੰ ਵੀ ਦੇਸ਼ ਦੇ ਸੁਪਰੀ ਸਾਹਿਬ ਦਾ ਪਾਸਾ ਉੱਥੇ ਵੈਗ ਕਰਦੇ ਆ ਹਣ ਸੰਵਾ ਸ਼ਾਸ ਸੋਣੀ ਵੇਖਣ ਤੇ ਕਿੰਨੀ ਕਿ ਸਾਨੂੰ ਠੰਡ ਹੋर्श ਪਾਉਣੀ ਉੱਥੇ ਇਹ 4 ਸਾਲ ਹੋ ਗਏ ਬਟਿਆ ਨੂੰ ਸੁਪਰੀਮ ਕੋਰਟ ਵੀ ਕਹਿੰਦਾ ਦੋਸ਼ੀ ਫੜੋ ਫਰਕਾਲ ਵੀ ਕਹਿੰਦੀ ਦੋਸ਼ੀ ਪੜੋ ਸਰਕਾਰ ਤੇ ਹੋਰ ਨੂੰ ਮੁਸੀ ਜਾਨਦੀ ਕੀ ਕਰ ਲਈਏ ਕੀ ਅਜੇ ਹੋਰ ਰੁਕਣਾ ਇਹ ਹੁਣ ਤੁਸੀਂ ਜ਼ਰੂਰ ਦੇਖਿਓ ਕਿਉਂਕਿ ਤੁਸੀਂ ਕਦੇ ਕਦੇ ਸਾਨੂੰ ਟੱਕਰਦੇ ਹੋ ਫਿਰ ਅਸੀਂ ਵੀ ਆਪਣਾ ਗੁੱਸਾ ਤੁਹਾਡੇ ਤੇ ਕੱਢਣਾ ਹੁੰਦਾ ਵੀ ਆਜੋ ਹੁਣ ਹਨਾ ਤੇ ਨਾਲੇ ਵੀ ਕਹਿੰਦਾ ਕਿ ਸਤਿਗੁਰੂ ਜੀ ਤੁੰਡ ਜਸਤੀ ਬਖਸ਼ੇ ਚੜ੍ਹਦੀ ਕਲਾ ਚ ਰਹੋ ਤੁਹਾਡੇ ਵੱਡੇ ਗੁਰੂ ਗੋਬਿੰਦ ਸਿੰਘ ਮਾਰਗ ਬਣਾ ਗਏ ਆ ਉਹਨੂੰ ਪੂਰਾ ਕਰ ਲਓ ਉਹ ਵੀ ਇੱਕ ਇਤਿਹਾਸ ਸੀ ਗੁਰੂ ਗੋਬਿੰਦ ਸਿੰਘ ਬਾਦ ਵੱਲ ਅਨੰਦਪੁਰ ਸਾਹਿਬ ਤੋਂ ਹੋ ਕੇ ਦਮਦਮਾ ਸਾਹਿਬ ਤੱਕ ਗਿਆ ਤੇ ਦਮਦਮਾ ਸਾਹਿਬ ਤੋਂ ਅੱਗੇ ਅਜੇ ਉਤਰੇ ਪਿਆ ਹੋਇਆ ਅਜੇ ਅਸਬ ਤੱਕ ਇਹ ਹੁਣ ਕੋਈ ਵੀ ਆਪੇ ਕਰੋ ਕਿਉਂਕਿ ਸ਼ੁਰੂਆਤ ਤੁਸੀਂ ਕਰ ਚੁੱਕੇ ਇਹ ਵੀ ਕਾਰਜ ਕਰ ਲਿਓ ਇਤਿਹਾਸ ਬਣ ਜੇ ਮਾਲਕ ਕਿਰਪਾ ਕਰੇ ਜੀ